ਅਦਬੀ ਤੇ ਗੋਲੀਕਾਂਡ ਦੀ ਜਾਂਚ ਕਰ ਰਹੀ ਸਿੱਟ ਦੇ ਮੈਂਬਰ ਕੁਵਰ ਬਿਜੇ ਪ੍ਰਤਾਪ ਦੇ ਤਬਾਦਲੇ ਤੋਂ ਬਾਅਦ ਪੰਜਾਬ ਦੀ ਸਿਆਸਤ ਪੂਰੀ ਤਰ੍ਹਾਂ ਗਰਮਾਈ ਹੋਈ ਹੈ ਵਿਰੋਧੀ ਇਸ ਮੁੱਦੇ ਤੇ ਇਕਾਲੀ ਦਲ ਨੂੰ けਰ ਰਹੇ ਨੇ ਹੁਣ ਇਸ ਮਾਮਲੇ ਤੇ ਮੁੱਖ ਮੰਤਰੀ ਕੈਪਟਨ ਅਮਲਿੰਦਰ ਸਿੰਘ ਨੇ ਬੋਲਦਿਆਂ ਕਿਹਾ ਕਿ ਚੋਣ ਕਮਿਸ਼ਨ ਨੂੰ ਕੁਵਰ ਬਿਜੇ ਪ੍ਰਤਾਪ ਦਾ ਤਬਾਦਲਾ ਨਹੀਂ ਕਰਨਾ ਚਾਹੀਦਾ ਸੀ ਇਸ ਦੇ ਨਾਲ ਹੀ ਉਹਨਾਂ ਸੁਖਬੀਰ ਨੂੰ ਵੀ ਨਿਸ਼ਾਨੇ ਤੇ ਲਿਆ ਨਾਓ ਅਬ ਕੀ ਹੁਆ ਹੈ ਅਬ ਇਹ ਇਲੈਕਸ਼ਨ ਕਮਿਸ਼ਨ ਨੇ ਹਮਾਰਾ ਇੱਕ ਜੋ ਮੇਨ ਇਨਵੈਸਟੀਗੇਟਰ ਥਾ उन्होंने कोई बयान दे दिया तो मैं समझता हूँ कि बयान कोई किसी ऑफिसर को नहीं देना चाहिए वो तो ठीक है मैं समझता हूँ उनकी बात लेकिन दूसरी बात कि ये ही इज़ द मेन इन्वेस्टिगेटर और इन्वेस्टिगेशन एक बार चालू हो जाए चाहे कोर्ट भी नहीं रोकता उसको कोई भी नहीं रोक सकता इन्वेस्टिगेशन मस्ट कम टू तो एंड और उस वो इन्वेस्टिगेशन चल रही थी और उससे उन्होंने उनको शिफ्ट करने का हुक्म दे दिया आप कैसे ऐसी एस, बात जिससे टोटल आब हवा पंजाब की खराब हो रही थी उसको आप इन्वेस्टिगेशन भी नहीं करना चाहते और हाई कोर्ट में गई थी बात और हाई कोर्ट ने कहा कि हम इसमें कोई दखल नहीं देंगे दै इन्वेस्टिगेशन कैरी ऑन अब इन्वेस्टिगेशन इलेक्शन कमीशन क्यों रोक सकता है आप कह सकते हो कि ऑफिसर ने जो बयान दिया है वो गलत है और ऑफिसर को बयान नहीं देना चाहिए बट यू कैन नॉट स्टॉप इन्वेस्टिगेशन इन्वेस्टिगेशन सच अ क्राइम जिससे पंजाब कई साल हमारी आब हवा खराब रही एंड पीपल है हमारे लड़के उधर उनका कतल हुआ है वेदर मर्डर और इट्स नॉट अ मर्डर और टू पुलिस फायरिंग ये तो इन्वेस्टिगेशन ही बताएगी तो यू कॉन् स्टॉप के इन्वेस्टिगेशन टीम का आप काम बंद कर दो सर क्या इस, इस मामले को लेकर क्या सुरुचे ले जाएंगे क्योंकि नहीं हम तो इसको इलेक्शन कमीशन वेरी सीरियसली दिस के नॉट बी अलाउड वो in so तो नेचुरल बिकॉज इसमें तो, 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 इस तो फंसेंगे कौन कौन थे जब, जब फायरिंग का हुक्म हुआ अकाली दल की गवर्नमेंट थी चीफ मिनिस्टर कौन था प्रकाश सिंह बादल होम मिनिस्टर कौन था सुखबीर सिंह बादल उनके ऑफिसर थे सुमेध सैनी उनका डी था पता लगेगा मैं तो नहीं अब कुछ कह सकता मेरा काम है एसआईटी को बनाना एसआईटी में कोई दखल देना वो मेरा काम नहीं है अब जो वो ढूंढेंगे जो कुछ निकालेंगे वो फिर कोर्ट में जाएंगे बट ए ये इन्वेस्टिगेशन इज टू टेक इट टू द कोर्ट टू अ जो अपनी कंक्लूजन सक्सेसफुल कंक्लूजन के लिए और अब कैसे इंटरफेयर इलेक्शन कमीशन में कर सकती है ਉਦ੍ਰਿਸ ਮਾਮਲੇ ਬਾਰੇ ਆਪ ਪਾਰਟੀ ਦੇ ਪੰਜਾਬ ਪ੍ਰਧਾਨ ਭਗਵੰਤ ਮਾਨ ਨੇ ਵੀ ਆਪਣੀ ਪ੍ਰਤੀਕਿਰਿਆ ਦਿੱਤੀ ਮਾਨ ਨੇ ਕੈਪਟਨ ਨੂੰ ਕਰੜੇ ਹੱਥੀ ਲੈਂਦੇ ਹੋਏ ਕਿਹਾ ਕਿ ਕੈਪਟਨ ਵੀ ਨਹੀਂ ਚਾਹੁੰਦੇ ਕਿ ਇਸ ਮਾਮਲੇ ਦੀ ਜਾਂਚ ਹੋਵੇ ਦੇਖੋ ਜੀ ਅਸੀਂ ਪਹਿਲੇ ਦਿਨੋਂ ਹੀ ਇਹ ਸ਼ੰਕਾ ਪ੍ਰਗਟ ਕਰ ਰਹੇ ਸੀਗੇ ਕਿ ਇਹ ਜਿਹੜੀ ਐਸਆਈਟੀ ਹੈ ਇਹਦੇ ਤੇ ਰਾਜਨੀਤਿਕ ਦਬਾਅ ਬਣੂਗਾ ਕੈਪਟਨ ਮਰਿੰਦਰ ਸਿੰਘ ਵੀ ਨਹੀਂ ਚਾਹੁੰਦੇ ਕਿ ਬੇਅਦਬੀ ਕਾਂਡ ਦੀ ਜਿਹੜੀ ਜਾਂਚ ਹੈ ਉਹ ਜੇ ਆਪਣੇ ਸਹੀ ਤਰੀਕੇ ਨਾਲ ਹੋ ਜੇ ਤਾਂ ਪ੍ਰਕਾਸ਼ ਸਿੰਘ ਬਾਦਲ ਉਹ ਉਸ ਵੇਲੇ ਦੇ ਮੁੱਖ ਮੰਤਰੀ ਡਿਪਟੀ ਮੁੱਖ ਮੰਤਰੀ ਸੁਖਵੀਰ ਬਾਦਲ ਤੇ ਸੁਮੇਸ਼ ਸੈਣੀ ਉਸ ਵੇਲੇ ਦੇ ਡੀਜੀਪੀ ਇਹਨਾਂ ਤਿੰਨਾਂ ਦਾ ਹੱਥ ਆਊਗਾ ਇਹਨਾਂ ਤਿੰਨਾਂ ਤੇ ਜਿਹੜੀ ਕਾਰਵਾਈ ਹੋਊਗੀ ਉਹ ਕੈਪਟਨ ਸਾਹਿਬ ਖੁਦ ਵੀ ਨਹੀਂ ਚਾਹੁੰਦੇ ਸੋ ਕੁਮਰ ਵਿਜੇ ਪ੍ਰਤਾਪ ਵਰਗੇ ਜਿਹੜੇ ਅਫਸਰ ਨੇ ਇਮਾਨਦਾਰ ਤੇ ਚੰਗੀ ਸ਼ਬੀ ਵਾਲੇ ਉਹਨਾਂ ਨੂੰ ਹਟਾਉਣਾ ਕਿਤੇ ਨਾ ਕਿਤੇ ਉਸ ਸ਼ੰਕਾ ਜਿਹੜੀ ਅਸੀਂ ਪ੍ਰਗਟ ਕਰਦੇ ਸੀ ਉਹਨੂੰ ਯਕੀਨ 'ਚ ਬਦਲ ਦੇ ਬਰਾਬਰ ਹੈ ਸੋ ਆਮ ਆਦਮੀ ਪਾਰਟੀ ਵੱਲੋਂ ਅਸੀਂ ਕੁਮਰ ਵਿਜੇ ਪ੍ਰਤਾਪ ਜੀ ਦੀ ਬਹਾਲੀ ਲਈ ਇਲੈਕਸ਼ਨ ਕਮਿਸ਼ਨ ਨੂੰ ਨੈਸ਼ਨਲ ਇਲੈਕਸ਼ਨ ਕਮਿਸ਼ਨ ਨੂੰ ਅਸੀਂ ਜਿਹੜਾ ਅੱਜ ਉਹ ਐਪਲੀਕੇਸ਼ਨ ਦੇਵਾਂਗੇ ਕਿ ਰਿਵਿਊ ਕਰੋ ਕਿ ਕਿਉਂਕਿ ਕਰੋੜਾਂ ਲੋਕਾਂ ਦੀਆਂ ਭਾਵਨਾਵਾਂ ਇਹਦੇ ਨਾਲ ਜੁੜੀਆਂ ਹੋਈਆਂ ਨੇ ਤੇ ਐਸਆਈਟੀ ਜਿਹੜੀ ਹੈ ਉਹਨੂੰ ਕਿਸੇ ਨਾ ਕਿਸੇ ਵੀ ਕਿਸਮ ਦੇ ਰਾਜਨੀਤਿਕ ਦਬਾਅ ਤੋਂ ਮੁਕਤ ਰਹਿਣਾ ਚਾਹੀਦਾ ਹੈ ਦੂਜੇ ਪਾਸੇ ਸੁਖਬੀਰ ਬਾਦਲ ਨੇ ਜਵਾਬ ਦਿੰਦੇ ਹੋਏ ਕਿਹਾ ਕਿ ਕੁਬੇਰ ਵਿਜੇ ਪ੍ਰਤਾਪ ਕਾਂਗਰਸ ਦੇ ਏਜੰਟ ਬਣ ਕੇ ਕੰਮ ਕਰ ਰਹੇ ਨੇ ਮੈਂ ਆਈ ਕਹਿਣਾ ਚਾਹਣਾ ਹੈ ਕਿ ਕਾਂਗਰਸ ਨੂੰ ਇੰਨੀਆਂ ਮਿਰਚਾਂ ਕਿਉਂ ਲੱਗੀਆਂ ਐਸਆਈਟੀ ਦੇ ਪੰਜ ਮੈਂਬਰ ਹੈ ਅਜੀਰ ਮਾਈਕ ਐਸਆਈਟੀ ਦੇ ਪੰਜ ਮੈਂਬਰ ਹੈ ਇੱਕ ਉਹਦਾ ਚੇਅਰਮੈਨ ਹੈ ਕਮਰ ਵਿਜੇ ਪ੍ਰਤਾਪ ਨਾ ਚੇਅਰਮੈਨ ਹੈ ਇਕੱਲਾ ਇੱਕ ਮੈਂਬਰ ਹੈ ਅਸੀਂ ਚਾਰ ਬਾਕੀ ਮੈਂਬਰਾਂ ਨੇ ਇਤਰਾਜ਼ ਨਹੀਂ ਕੀਤਾ। ਮੈਂ ਲੋਕਾਂ ਨੂੰ ਦਿਖ ਰਹੀ ਸੀ। ਕਿਉਂ ਇਹਦੇ ਤੇ ਕੀਤਾ ਕਿਉਂਕਿ ਆ ਕਾਂਗਰਸ ਦਾ ਏਜੰਟ ਬਣ ਕੇ ਲੱਗਿਆ ਸੀ। ਇਲੈਕਸ਼ਨ ਕਮਿਸ਼ਨ ਦੇ ਸਾਹਮਣੇ ਅਸੀਂ ਸਬੂਤ ਦਿੱਤੇ ਕਿ ਕਿਵੇਂ ਆ ਸਾਰੀ ਗੱਲ ਕਾਂਗਰਸ ਦੇ ਛੇਤੇ ਕਰਦਾ ਸੀ। ਤੇ ਇਲੈਕਸ਼ਨ ਕਮਿਸ਼ਨ ਨੇ ਸਾਰਾ ਬਰਤਾਲ ਕਰਕੇ ਇਨਕੁਆਇਰੀ ਕਰਕੇ ਫੈਸਲਾ ਦਿੱਤਾ ਹੈ। ਮੈਂ ਪੁੱਛਣਾ ਚਾਹਣਾ ਹੈ। ਇਲੈਕਸ਼ਨ ਕਮਿਸ਼ਨ ਨੇ ਅਸੀਂ ਡੀਸੀ ਬਠਿੰਡੇ ਨੂੰ ਬਦਲਾਇਆ। ਕੈਪਟਨ ਅਮਰਿੰਦਰ ਸਿੰਘ ਕਿਉਂ ਨਹੀਂ ਰੌਲਾ ਪਾਉਂਦਾ ਕਿ ਡੀਸੀ ਬਠਿੰਡਾ ਕਿਉਂ ਬਦਲਿਆ ਕੈਪਟਨ ਅਮਰਿੰਦਰ ਸਿੰਘ ਦੂਜੇ ਜਿਹੜੇ ਅਫਸਰ ਬੁਲਾਇਆ ਉਹਨਾਂ ਬਾਰੇ ਕਿਉਂ ਨਹੀਂ ਕਹਿੰਦਾ ਆ ਕਾਂਗਰਸੀ ਕਿਉਂ ਬੋਲੀ ਪਏ ਅੱਜ ਇਹ ਬਰਗਾੜੀ ਮੋਰਚੇ ਵਾਲੇ ਕਿਉਂ ਬੋਲ ਪਏ ਹੁਣ ਆਈਸ ਵਾਲਾ ਹੈ ਬਰਗਾੜੀ ਮੋਰਚੇ ਵਾਲੇ ਕੈਪਟਨ ਨੇ ਬਿਠਾਈ ਸੀ ਉੱਥੇ ਆ ਡਰਾਮਾ ਕਰਨ ਵਾਸਤੇ ਜਦੋਂ ਕੈਪਟਨ ਨੇ ਚਾਇਆ ਉਹਨਾਂ ਨੂੰ ਠਾਲਿਆ ਦੱਸ ਦਈਏ ਕਿ ਵਿਰੋਧੀ ਕੋਵਰ ਬੀਜੇ ਪ੍ਰਤਾਪ ਦੇ ਤਵਾਦਲੇ ਨੂੰ ਲੈ ਕੇ ਅਕਾਲੀ ਦਲ ਨੂੰ ਨਿਸ਼ਾਨੇ ਤੇ ਲੈ ਰਹੇ ਨੇ ਪਰ ਦੂਜੇ ਪਾਸੇ ਇਕਾਲੀ ਦਲ ਵੀ ਵਿਰੋਧੀਆਂ ਨੂੰ ਇਹਨਾਂ ਸ਼ਬਦੀ ਹਮਲਿਆਂ ਦਾ ਜਵਾਬ ਦੰਦੇ ਹੋਏ ਸਿੱਟ ਦੀ ਕਾਰਵਾਈ ਨੂੰ ਸਿਆਸੀ ਕਾਰਵਾਈ ਦੱਸ ਰਿਹਾ ਹੈ ਬਿਊਰੋ ਰਿਪੋਰਟ ਡੀ5 ਚੈਨਲ ਪੰਜਾਬੀ